ਸਤਪਾਲ ਪਰਾਸ਼ਰ ਅਮਰ ਰਹੇ, ਸ਼ਹੀਦ ਡਾਕਟਰ ਸਤਪਾਲ ਪਰਾਸ਼ਰ ਅਮਰ ਰਹੇ।
ਪੱਪੀ ਆ ਗਿਆ, ਪੱਪੀ ਆ ਗਿਆ, ਪੱਪੀ ਆ ਗਿਆ, ਪੱਪੀ ਆ ਗਿਆ, ਪੱਪੀ।
ਮੇਰੇ ਨਾਲ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ, ਸਾਡੇ ਮੋਹੀ ਜੀ, ਸੈਣੀ ਜੀ, ਸਾਰੇ ਆ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਅੱਜ ਸਾਰੇ ਇੱਥੇ ਇਹਦੇ ਚਰਨਾਂ 'ਚ ਸੀਸ ਝੁਕਾ ਕੇ, ਇਹ ਤੋਂ ਆਸ਼ੀਰਵਾਦ ਲੈ ਕੇ ਅੱਜ ਆਪਣੇ ਜਿਹੜੇ ਲੋਕ ਸਭਾ ਦੀ ਸੇਵਾ ਲਾਈ ਆ। ਦੇਖੋ, ਸ਼ਹੀਦ ਡਾਕਟਰ ਸਤਪਾਲ ਪਰਾਸ਼ਰ ਦੇ ਵੱਡੇ ਭਾਈ ਦੇ ਅੱਜ ਮੈਂ ਇਸ ਸਥਾਨ ਦੇ ਉੱਤੇ ਆ ਕੇ ਉਹਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਉਹ ਤੋਂ ਆਸ਼ੀਰਵਾਦ ਲਿਆ ਵਾ ਕਿ ਜਿਵੇਂ ਤੂੰ ਆਪਣੇ ਦੇਸ਼ ਦੀ ਸੇਵਾ ਕਰਦੇ ਕਰਦੇ ਦੇਸ਼ ਨੂੰ ਬਚਾਇਆ ਔਰ ਦੇਸ਼ ਦੇ ਲੇਖੇ ਲੱਗਿਆ ਵਾਂ, ਅੱਜ ਮੈਨੂੰ ਵੀ ਆਮ ਆਦਮੀ ਪਾਰਟੀ ਨੇ ਲੁਧਿਆਣਾ ਲੋਕ ਸਭਾ ਦਾ ਸੇਵਾਦਾਰ ਬਣਾਇਆ। ਮੈਂ ਆਪਣੇ ਭਾਈ ਨਾਲ ਇਸ ਗੱਲ ਦਾ ਵਾਅਦਾ ਕੀਤਾ ਕਿ ਕਦੇ ਵੀ ਸਮਾਜ ਦੇ ਵਿੱਚ ਆਪਣੇ ਲੁਧਿਆਣਾ ਵਾਸੀਆਂ ਦੀ ਦਿਨ ਰਾਤ ਇੱਕ ਕਰਕੇ ਸੇਵਾ ਵੀ ਕਰੂੰਗਾ ਔਰ ਇਹ ਵੀ ਵਚਨ ਕਰਦਾ ਕਿ ਕਦੇ ਵੀ ਪੰਜਾਬ ਔਰ ਦੇਸ਼ ਦੀ ਖਾਤਰ ਕੋਈ ਵੀ ਗੱਲ ਨੂੰ ਸਾਹਮਣਾ ਕਰਨਾ ਪਊਗਾ, ਜਿਵੇਂ ਤੂੰ ਆਪਣੀ ਡਿਊਟੀ ਨਿਭਾ ਕੇ ਗਿਆ, ਅਸੀਂ ਵੀ ਤੇਰੇ ਵਾਲੀ ਡਿਊਟੀ ਤੇ ਪਹਿਰਾ ਦਾਂਗੇ ਠੋਕ ਕੇ ਔਰ ਹਰ ਕੰਮ ਨੂੰ ਲੋਕ ਭਲਾਈ ਲਈ ਜੋ ਤੂੰ ਸੇਵਾ ਕਰਕੇ ਗਿਆ, ਇਸੇ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਰੱਖੀ। ਅਸੀਂ ਵੀ ਆਪਣੇ ਅੱਜ ਪਾਰਟੀ ਦੇ ਜੋ ਦੱਸੇ ਹੋਏ ਸੰਦੇਸ਼ ਦੇ ਉੱਤੇ ਚੱਲਦੇ ਹੋਏ ਔਰ ਲੋਕਾਂ ਦੀ, ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰੀਏ। ਮੇਰੇ ਨਾਲ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ, ਸਾਡੇ ਮੋਹੀ ਜੀ, ਸੈਣੀ ਜੀ, ਸਾਰੇ ਆ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਅੱਜ ਸਾਰੇ ਇੱਥੇ ਇਹਦੇ ਚਰਨਾਂ 'ਚ ਸੀਸ ਝੁਕਾ ਕੇ, ਇਹ ਤੋਂ ਆਸ਼ੀਰਵਾਦ ਲੈ ਕੇ ਅੱਜ ਆਪਣੇ ਜਿਹੜੇ ਲੋਕ ਸਭਾ ਦੀ ਸੇਵਾ ਲਾਈ ਆ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਡਾਕਟਰ ਸੰਦੀਪ ਪਾਠਕ ਜੀ, ਸਾਰਿਆਂ ਨੇ ਜੋ ਮੇਰੇ ਤੇ ਭਰੋਸਾ ਰੱਖਿਆ, ਉਹ ਭਰੋਸੇ ਨੂੰ ਪੂਰਾ ਮਜ਼ਬੂਤ ਕਰਕੇ ਲੋਕ ਸੇਵਾ ਕਰਾਂਗੇ। ਉਹ ਸਾਡੇ ਲੀਡਰਸ਼ਿਪ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੇ ਉਸੇ ਸੇਵਾ ਨੂੰ ਦੇਖਦੇ ਹੋਏ ਅੱਜ ਇਹ ਸੇਵਾ ਦੀ ਡਿਊਟੀ ਲਾਈ ਆ ਜਿਹੜੀ ਲੋਕ ਸਭਾ ਦੀ ਆ। ਪਹਿਲਾਂ ਵੀ ਦੋ ਸਾਲ ਕੰਮ ਕੀਤਾ ਵਾ। ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ M L A ਆ ਲੁਧਿਆਣੇ ਦੇ ਵਿੱਚ, ਅੱਜ ਇਤਿਹਾਸ ਜਿੰਨਾ ਕੰਮ ਹੋ ਚੁੱਕਿਆ ਹੋਇਆ ਦੋ ਸਾਲਾਂ 'ਚ ਹੀ। ਸਾਰੇ M L A ਆਪਣੇ ਆਪਣੀ ਵਿਧਾਨ ਸਭਾ 'ਚ ਆਪਣਾ ਆਪਣਾ ਡਟ ਕੇ ਕੰਮ ਕਰ ਰਹੇ ਆ ਔਰ ਅੱਜ ਲੋਕ ਕਹਿੰਦੇ ਆ ਲੁਧਿਆਣੇ ਦੇ ਕਿ ਇੰਨੇ ਕੰਮ ਤਾਂ ਕਿਸੇ ਨੇ ਪਿਛਲੇ ਪੰਦਰਾਂ ਸਾਲ ਤੋਂ ਨਹੀਂ ਕਰਾਏ ਜੋ ਦੋ ਸਾਲ ਆਮ ਆਦਮੀ ਪਾਰਟੀ ਦੇ ਸਾਰੇ M L A ਸਾਥੀਆਂ ਨੇ ਕਰਾਏ ਆ।
ਦੇਖੋ, ਖੁਸ਼ੀ, ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਔਰ ਖਾਸ ਤੌਰ ਤੇ ਮੈਂ ਤੁਹਾਡੇ ਮਾਧਿਅਮ ਤੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਆਲ ਇੰਡੀਆ ਆਲ ਇੰਡੀਆ ਦੇ ਜਨਰਲ ਸੈਕਟਰੀ ਸੰਦੀਪ ਪਾਠਕ ਜੀ ਔਰ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੇਰੇ ਛੋਟੇ ਭਾਈ ਅਸ਼ੋਕ ਪਰਾਸ਼ਰ ਪੱਪੀ ਨੂੰ ਸਾਡੇ ਲੁਧਿਆਣੇ ਦੀ ਸੇਵਾ ਕਰਨ ਦਾ ਔਰ ਖਾਸ ਤੌਰ ਤੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਪਾਰਲੀਮੈਂਟ ਭੇਜਣ ਵਾਸਤੇ ਅੱਜ ਕੈਂਡੀਡੇਟ ਬਣਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਧੰਨਵਾਦ ਕਰਦਾ ਲੁਧਿਆਣੇ ਦੇ ਲੋਕਾਂ ਦਾ, ਜਿਨ੍ਹਾਂ ਦਾ ਪਿਆਰ, ਕਿਉਂਕਿ ਕਾਫੀ ਦਿਨ ਤੋਂ ਇਹ ਚਰਚਾ ਚੱਲ ਰਹੀ ਸੀ। ਲੁਧਿਆਣਾ ਦਾ ਇੱਕ ਇੱਕ ਨਾਗਰਿਕ, ਇੱਕ ਇੱਕ ਵੋਟਰ ਅੱਜ ਦੀ ਜ਼ਬਾਨ ਤੇ ਸੀ ਕਿ ਅਸ਼ੋਕ ਪਰਾਸ਼ਰ ਪੱਪੀ ਨੂੰ ਟਿਕਟ ਮਿਲਣੀ ਹੈ ਔਰ ਵਨ ਸਾਈਡ ਫੈਸਲਾ ਹੋਣਾ, ਕਿਉਂਕਿ ਲੋਕਾਂ ਨੇ ਕਾਂਗਰਸ ਨੂੰ ਦਸ ਸਾਲ ਦੇਖ ਲਿਆ, ਉਸ ਤੋਂ ਪਹਿਲਾਂ ਅਕਾਲੀ ਦਲ ਨੂੰ ਦੇਖ ਲਿਆ, ਜਿੰਨੀਆਂ ਵੀ ਪਾਰਟੀਆਂ ਆਈਆਂ ਸਿਰਫ ਵਾਅਦੇ ਕਰਦੀਆਂ ਰਹੀਆਂ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਖਰੀ ਸਾਲ ਜਾ ਕੇ ਡਿਵੈਲਪਮੈਂਟ ਹੁੰਦੀ ਸੀ। ਜਦੋਂ ਤੋਂ ਦੋ ਸਾਲ ਤੋਂ ਅਸੀਂ ਆਮ ਆਦਮੀ ਪਾਰਟੀ ਨੇ ਪੰਜਾਬ ਦੀ ਸੇਵਾ ਸੰਭਾਲੀ ਹੈ ਔਰ ਤਕਰੀਬਨ ਬਾਨਵੇਂ ਕੌਂਸਟੀਚੁਐਂਸੀਆਂ ਨੇ ਔਰ ਇੱਕ ਸੌ ਸਤਾਰਾਂ ਹਲਕਿਆਂ ਤੇ ਹੀ ਸੀਐਮ ਸਾਹਿਬ ਦੀ ਨਿਗਾਹ, ਸਾਰੇ ਸਤਾਰਾਂ ਦੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ। ਜੇ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦੇ ਵਿੱਚ ਇੱਕ ਹਨੇਰੀ ਆਈ ਹੈ ਡਿਵੈਲਪਮੈਂਟ ਦੀ। ਜੋ ਅਸੀਂ ਲੋਕਾਂ ਨੂੰ ਕਹਿ ਕੇ ਆਏ ਸੀ ਦੋ ਸਾਲ ਪਹਿਲਾਂ, ਅਸੀਂ ਇਨ ਭਿੰਨ ਲੋਕਾਂ ਦੇ ਜ਼ਬਾਨ ਤੇ ਫੁੱਲ ਚਾੜੇ ਨੇ, ਕਿਉਂਕਿ ਲੋਕ ਉਦੋਂ ਕਹਿੰਦੇ ਸੀ ਅਸੀਂ ਤਾਂ ਹੀ ਚੇਂਜ ਕਰਨ ਲੱਗੇ ਹਾਂ, ਜਿਹੜੀਆਂ ਰਵਾਇਤੀ ਪਾਰਟੀਆਂ ਪਾਸੇ ਕਰ ਰਹੇ ਹਾਂ, ਕਿ ਸਾਨੂੰ ਆਸ ਹੈ ਤੁਸੀਂ ਸਾਡੇ ਡਿਵੈਲਪਮੈਂਟ ਦੇ ਕੰਮ ਕਰੋਗੇ। ਪਰ ਅੱਜ ਹਰ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਟਿਊਬਵੈੱਲ ਲੱਗ ਰਹੇ ਨੇ, ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਪਾਣੀ ਦੀਆਂ ਲਾਈਨਾਂ ਪੈ ਰਹੀਆਂ, ਕਿਤੇ ਸੀਵਰ ਪੈ ਰਹੇ, ਕਿਤੇ ਲਾਈਟਾਂ ਲੱਗ ਰਹੀਆਂ। ਇਹ ਸਾਰੀ ਡਿਵੈਲਪਮੈਂਟ ਜਿਹੜੀ ਹੈ ਇਹ ਲੋਕਾਂ ਦੀ ਸੋਚ ਮੁਤਾਬਕ ਹੋ ਰਹੀ ਹੈ। ਅੱਗੇ ਹੁੰਦਾ ਕਿਸੇ ਆਖਰੀ ਸਾਲ ਆ ਕੇ ਮੈਨੀਫੈਸਟੋ ਖੋਲ੍ਹਦੇ ਸੀ, ਜਿਹੜੇ ਕੰਮ ਹੋ ਗਏ ਹੋ ਗਏ, ਜਿਹੜੇ ਰਹਿ ਗਏ ਰਹਿ ਗਏ। ਬਾਕੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਜੋ ਗਰੰਟੀਆਂ, ਜੋ ਵਾਅਦੇ ਕੀਤੇ ਸੀ, ਇੱਕ ਇੱਕ ਕਰਕੇ ਪੂਰਨ ਹੋ ਰਹੀਆਂ। ਸਾਡੀ ਸਭ ਤੋਂ ਪਹਿਲਾਂ ਬਿਜਲੀ ਦੀ ਗਰੰਟੀ ਸੀ, ਅੱਜ ਨੱਬੇ ਪਰਸੈਂਟ ਬਿਜਲੀ ਦਾ ਬਿੱਲ ਲੋਕਾਂ ਦਾ ਜ਼ੀਰੋ ਆ ਰਿਹਾ। ਜੇ ਹੈਲਥ ਸੇਵਾਵਾਂ ਦੀ ਗੱਲ ਕਰ ਰਹੀ ਹੈ, ਹਰ ਘਰ ਤੱਕ ਹੈਲਥ ਸੇਵਾਵਾਂ ਪਹੁੰਚ ਰਹੀਆਂ ਨੇ। ਜੇ ਐਜੂਕੇਸ਼ਨ ਦੀ ਗੱਲ ਕਰ ਰਹੀ ਹੈ, ਹਰ ਹਲਕੇ ਦੇ ਵਿੱਚ ਐਸੇ ਵਧੀਆ ਸਕੂਲ ਬਣਾਏ ਨੇ। ਔਰ ਮੈਂ ਤਾਂ ਇਹ ਕਹਿ ਸਕਦਾ ਕਿ ਲੋਕਾਂ ਦੀ ਸੋਚ ਮੁਤਾਬਕ ਅਸੀਂ ਲੋਕਾਂ ਨੂੰ ਇਹ ਗੱਲ ਕਹਿ ਕੇ ਆਏ ਸੀ, ਜੇ ਅਸੀਂ ਤੁਹਾਡੇ ਕੰਮ ਕੀਤੇ ਤਾਂ ਸਾਨੂੰ ਵੋਟ ਪਾਉਣਾ, ਕਿਉਂਕਿ ਅੱਜ ਦੋ ਸਾਲ ਦਾ ਅਰਸਾ ਔਰ ਤਕਰੀਬਨ ਸੱਤਰ ਸਾਲ ਦਾ ਅਰਸਾ, ਅੱਜ ਲੋਕ ਆਪ ਖੁਦ ਕਹਿੰਦੇ ਨੇ ਕਿ ਅਸੀਂ ਝਾੜੂ ਨੂੰ ਝਾੜੂ ਦਾ ਬਟਨ ਦਬਾਉਣਾ। ਉਹ ਦਿਨ ਦੂਰ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਰਿਜ਼ਲਟ ਆਏਗਾ, ਲੁਧਿਆਣੇ ਦਾ ਮਾਰਜਨ ਸਾਰੇ ਪੰਜਾਬ ਤੋਂ ਨੰਬਰ ਇੱਕ ਹੋਏਗਾ। ਔਰ ਮੇਰਾ ਛੋਟਾ ਵੀਰ ਪ੍ਰੈਸ਼ਰ, ਕਿ ਕਿਉਂਕਿ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ, ਜਿੰਨੇ ਵੀ ਸਾਡੇ ਲੋਕ ਲੁਧਿਆਣੇ ਦੇ ਨੇ, ਸਾਡਾ ਪਿਆਰ ਸਤਿਕਾਰ ਸਾਰਿਆਂ ਨਾਲ ਹੈ ਔਰ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਅਸੀਂ ਕੱਲ੍ਹ ਇਕੱਠੇ ਸੀ, ਤਕਰੀਬਨ ਮੈਨੂੰ ਲੱਗਦਾ ਕਿ ਦੋ ਹਜ਼ਾਰ ਫੋਨ ਆਇਆ ਨਾ ਲੋਕਾਂ ਦਾ ਐਡਵਾਂਸ ਮੁਬਾਰਕਾਂ ਦਾ। ਪਰ ਮੈਂ ਕਹਿ ਸਕਦਾ ਕਿ ਅਸੀਂ ਜੋ ਆਮ ਆਦਮੀ ਪਾਰਟੀ ਦੀ ਨੀਤੀਆਂ ਨੇ ਉਸ ਨੂੰ ਘਰ ਘਰ ਤੱਕ ਪਹੁੰਚਾਇਆ ਦੋ ਸਾਲ ਦੇ ਵਿੱਚ, ਉਹਦਾ ਰਿਜ਼ਲਟ ਹੁਣ ਆਏਗਾ। ਇਸ ਕਰਕੇ ਸਾਨੂੰ ਆਸ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੇਰਾਂ ਜ਼ੀਰੋ ਹੋਣਾ, ਜੋ ਸੀਐਮ ਸਾਹਿਬ ਨੇ ਕਿਹਾ ਤੇਰਾਂ ਜ਼ੀਰੋ ਹੋਏਗਾ।